ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ, ਬੀਤੇ ਕੁਝ ਮਹੀਨੇ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਇੱਕ ਵਿਅਕਤੀ ਵੱਲੋਂ ਸ਼ਹਿਰ ਦੇ ਨਾਮਚੀਨ ਵਪਾਰੀਆਂ ਤੇ ਐਸਜੀਪੀਸੀ ਦੇ ਕੁਝ ਮੁਲਾਜ਼ਮਾਂ ਤੋਂ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਵਿਅਕਤੀ ਫਰਾਰ ਹੋ ਗਿਆ ਸੀ। ਉਸ ਦੇ ਨਾਲ ਉਸ ਦਾ ਇੱਕ ਹੋਰ ਸਾਥੀ, ਇੱਕ ਔਰਤ ਵੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਮੁੱਖ ਮੁਲਜ਼ਮ ਨੂੰ ਅੰਮ੍ਰਿਤਸਰ ਪੁਲਿਸ ਨੇ ਕਿਸੇ ਹੋਰ ਮਾਮਲੇ ਵਿੱਚ ਗ੍ਰਿਫਤਾਰ ਕੀਤਾ। ਅੰਮ੍ਰਿਤਸਰ ਪੁਲਿਸ ਵੱਲੋਂ ਇਸ ਆਰੋਪੀ ਨੂੰ ਇੱਕ ਹੋਰ ਮਾਮਲੇ ਵਿੱਚ ਗ੍ਰਿਫਤਾਰ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਵੀ ਇਸ ਆਰੋਪੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਅੱਜ ਅਨੰਦਪੁਰ ਸਾਹਿਬ ਲਿਆਂਦਾ ਗਿਆ ਤੇ ਇੱਥੋਂ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਹੁਣ ਇਸ ਦਾ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਆਰੋਪੀ ਦੁਆਰਾ ਸ਼ਹਿਰ ਦੇ ਕਈ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਗਿਆ, ਪਰੰਤੂ ਕੇਵਲ ਦੋ ਵਿਅਕਤੀਆਂ ਵੱਲੋਂ ਹੀ ਉਕਤ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਸੀ। ਇਸ ਮੌਕੇ ਤੇ ਐਸਐਚਓ ਸ਼੍ਰੀ ਅਨੰਦਪੁਰ ਸਾਹਿਬ ਦਾਨਿਸ਼ਵੀਰ ਸਿੰਘ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀ ਅਸੀਂ ਦੋ FIRs ਜਿਹੜੀਆਂ ਹੈਗੀਆਂ ਥਾਣਾ ਅਨੰਦਪੁਰ ਸਾਹਿਬ ਵਿੱਚ ਇਹਦੇ ਖਿਲਾਫ, ਇਹਦੇ ਭਰਾ ਦੇ ਖਿਲਾਫ ਤੇ ਇੱਕ ਲੜਕੀ ਸੀਗੀ ਉਹਦੇ ਖਿਲਾਫ ਦਰਜ ਕੀਤਾ ਸੀਗਾ। ਤੇ ਉਹਦੇ ਵਿੱਚ ਇੱਕ FIR 92 number ਤੇ ਇੱਕ 113 ਨੰਬਰ, ਜਿਹਦੇ ਵਿੱਚ ਕਰੀਬ ਜਿਹੜਾ ਹੈਗਾ ਇਹਨੇ ਇੱਕ ਜਵੈਲਰੀ ਸ਼ੋਪ ਸੀਗੀ, ਉਹਦੇ ਵਿੱਚ ਠੱਗੀ ਕੀਤੀ ਸੀਗੀ, 5-6 ਲੱਖ ਦੀ ਉਹ ਠੱਗੀ ਸੀਗੀ। ਤੇ ਇੱਕ ਠੱਗੀ ਇਹਨੇ ਕੀਤੀ ਸੀਗੀ, ਉਹ ਜਿਹੜਾ ਤਕਰੀਬਨ 30 ਤੋਂ 32 ਲੱਖ ਰੁਪਏ ਦੀ ਸੀਗੀ। ਬਾਹਰ ਭੇਜਣ ਦੇ ਜਿਹੜਾ ਹੈਗਾ ਕੰਟੈਕਸਟ ਵਿੱਚ ਇਹਨੇ ਜਿਹੜੇ ਉਹ ਫਰੋਡ ਕੀਤਾ ਸੀਗਾ। ਤਾਂ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਦੋ FIRs ਥਾਣਾ ਅਨੰਦਪੁਰ ਸਾਹਿਬ ਵਿੱਚ ਲੌਜ ਕੀਤੀਆਂ ਸੀਗੀਆਂ। ਜੋ ਪਿਛਲੇ ਦਿਨੀ ਸਾਨੂੰ ਪਤਾ ਲੱਗਿਆ ਕਿ ਸਿਵਲ ਲਾਈਨਜ਼ ਥਾਣਾ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ 'ਚ ਹੈਗਾ, ਉੱਥੇ ਇਹਨਾਂ ਦੇ ਖਿਲਾਫ FIR ਦਰਜ ਹੋਈ ਹੈ ਤੇ ਆਰਮਜ਼ ਐਕਟ ਦੀ ਧਾਰਾ ਦੇ ਤਹਿਤ, ਜਿਸ ਸੰਬੰਧੀ ਜਿਹੜਾ ਹੈਗਾ ਅੱਜ ਆਪਾਂ ਪ੍ਰੋਡਕਸ਼ਨ ਵਾਰੰਟ ਦੇ ਥਰੂ ਜਿਹੜਾ ਹੈਗਾ ਇਹਨਾਂ ਨੂੰ ਲੈ ਕੇ ਆਏ ਆ ਤੇ ਇੱਥੇ ਇਹਨਾਂ ਦੀ ਅਰੈਸਟ ਪਾਈ ਆ। ਤੇ ਇਹਦਾ ਨਾਮ ਹੈਗਾ ਮਹਾਵੀਰ ਸਿੰਘ, ਜਿਹੜਾ ਇਹਦੇ ਨਾਮ ਨਾਲ ਜਿਹੜਾ ਇਹਦਾ ਕੋ ਐਕਿਊਜ਼ਡ ਜਿਹੜਾ ਇਹਦਾ ਬ੍ਰਦਰ ਬਣਿਆ ਹੋਇਆ ਆ, ਉਹਦਾ ਨਾਮ ਹਰਸਿਮਰਨ ਹੈਗਾ ਹੈ ਤੇ ਇੱਕ ਲੜਕੀ ਇਹਨਾਂ ਦੇ ਨਾਲ ਸੀਗੀ ਤੇ ਉਹਦਾ ਨਾਮ ਅਜੇ ਕਲੀਅਰ ਨਹੀਂ ਹੈਗਾ। ਕੋਈ ਉਹਨੂੰ ਜਿਹੜਾ ਉਹਦਾ ਨਾਮ ਅੰਮ੍ਰਿਤਪਾਲ ਕੌਰ ਆ ਤੇ ਕੋਈ ਉਹਨੂੰ ਕਮਲਜੀਤ ਕੌਰ ਕਹਿੰਦਾ ਹੈ। ਤੇ ਉਹ ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਇਹਨਾਂ ਸੰਬੰਧੀ ਚੱਲ ਰਹੀ ਹੈ। ਜੋ ਪਤਾ ਲੱਗਿਆ, ਇਹਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ 'ਚ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ। ਸੇਮ ਜਿਹੜਾ ਹੈਗਾ ਬਾਹਰ ਭੇਜਣ ਦੇ ਜਿਹੜਾ ਕੰਟੈਕਸਟ ਵਿੱਚ ਠੱਗੀ ਕੀਤੀ ਹੋਈ ਹੈ ਤੇ ਉਸ ਸੰਬੰਧੀ ਜਿਹੜੇ ਹੈਗੇ ਤਫਤੀਸ਼ ਜਿਹੜੀ ਅਮਲ ਵਿੱਚ ਲਈ ਜਾ ਰਹੀ ਹੈ।
ਸਰ, ਰਿਮਾਂਡ ਜਿਹੜਾ ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ, ਕਦੋਂ ਤੱਕ ਦਾ ਰਿਮਾਂਡ ਹੈ?
ਇਹਨਾਂ ਦਾ ਅਜੇ ਇਹਨਾਂ ਨੂੰ 2 ਦਿਨ ਦਾ ਰਿਮਾਂਡ ਮਿਲਿਆ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਤਫਤੀਸ਼ ਮੁਕੰਮਲ ਕਰਕੇ ਫਿਰ ਪੇਸ਼ ਕਰਕੇ ਅਦਾਲਤ ਵਿੱਚ, ਜੇ ਨਹੀਂ ਉਹ ਸਾਡੇ ਨਾਲ ਕੋਆਪਰੇਟ ਕਰਦੇ, ਹੋਰ ਰਿਮਾਂਡ ਲਿਆ ਜਾਊਗਾ।